Punjab ਵਿੱਚ ਚੋਣਾਂ ਦਾ ਰੌਲਾ ਰੁਕ ਗਿਆ। ਕੱਲ ਯਾਨੀ ਇੱਕ ਜੂਨ ਨੂੰ ਤੇਰਾਂ ਲੋਕ ਸਭਾ ਸੀਟਾਂ ਤੇ VOTING ਹੋਈ ਸੀ। ਹੁਣ ਸਾਰਿਆਂ ਦੀਆਂ ਨਜ਼ਰਾਂ ਚਾਰ ਜੂਨ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਇਸ ਦਿਨ ਹੀ ਨਤੀਜੇ ਐਲਾਨੇ ਜਾਣੇ ਨੇ। ਚੋਣ ਕਮਿਸ਼ਨ ਦੇ ਐਪ ਵੋਟਰਾਂ ਮੁਤਾਬਿਕ ਬਾਹਠ ਪੁਆਇੰਟ ਜ਼ੀਰੋ ਛੇ ਫੀਸਦੀ VOTING ਹੋਈ ਹੈ, ਜੋ ਪਿਛਲੀਆਂ ਚੋਣਾਂ ਨਾਲੋਂ ਤਿੰਨ ਪੁਆਇੰਟ ਨੌਂ ਫੀਸਦੀ ਘੱਟ ਹੈ। ਪਿਛਲੀਆਂ ਚੋਣਾਂ ਵਿੱਚ ਪੈਂਹਠ ਪੁਆਇੰਟ ਛਿਆਨਵੇਂ ਪਰਸੈਂਟ VOTING ਹੋਈ ਸੀ। ਪੰਜਾਬ ਵਿੱਚ ਲੰਮੇ ਸਮੇਂ ਬਾਅਦ ਇਹ ਪਹਿਲੀ ਚੋਣ ਹੈ ਜਦੋਂ ਕੋਈ ਵੀ ਵੱਡੀ ਪਾਰਟੀ ਗੱਠ ਜੋੜ ਵਿੱਚ ਨਹੀਂ ਹੈ। ਅਜਿਹੇ 'ਚ ਇਸ ਵਾਰ ਕਾਂਗਰਸ ਛੇ ਤੋਂ ਅੱਠ, ਆਮ ਆਦਮੀ ਪਾਰਟੀ ਚਾਰ ਤੋਂ ਛੇ, ਭਾਜਪਾ ਦੋ ਅਤੇ ਅਕਾਲੀ ਦਲ ਇੱਕ ਤੇ ਬਾਜੀ ਮਾਰਦੀ ਨਜ਼ਰ ਆ ਰਹੀ ਹੈ। ਭਾਵੇਂ ਪੰਜਾਬ ਵਿੱਚ ਕਾਂਗਰਸ ਅਤੇ ਆਪ ਦੋਵੇਂ ਹੀ ਇੰਡੀਆ ਗੱਠਜੋੜ ਵਿੱਚ ਸ਼ਾਮਿਲ ਨਹੀਂ ਹੋਏ ਸੀ, ਪਰ ਆਖਰਕਾਰ ਦੋਵਾਂ ਦੀਆਂ ਸੀਟਾਂ ਭਾਰਤ ਗੱਠਜੋੜ ਵਿੱਚ ਸ਼ਾਮਿਲ ਹੋਣ ਜਾ ਰਹੀਆਂ ਨੇ। ਭਾਵ ਇੰਡੀਆ ਗੱਠਜੋੜ ਆਸਾਨੀ ਨਾਲ ਅੱਠ ਤੋਂ ਦਸ ਸੀਟਾਂ ਤੇ ਕਬਜ਼ਾ ਕਰ ਸਕਦਾ ਹੈ। ਪਟਿਆਲਾ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਦਾ ਮੁਕਾਬਲਾ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ ਅਤੇ ਆਪ ਦੇ ਉਮੀਦਵਾਰ ਬਲਵੀਰ ਸਿੰਘ ਦਰਮਿਆਨ ਹੈ। ਦੂਜੀ ਹੌਟ ਸੀਟ ਲੁਧਿਆਣਾ ਹੈ। ਇੱਥੇ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਿਲ ਹੋਏ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤਰੇ ਰਵਨੀਤ ਸਿੰਘ ਬਿੱਟੂ ਅਤੇ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਚੋਣ ਮੈਦਾਨ ਵਿੱਚ ਨੇ, ਪਰ ਆਪ ਦੇ ਅਸ਼ੋਕ ਪਰਾਸ਼ਰ ਪੱਪੀ ਵੀ ਮਜ਼ਬੂਤ ਨੇ। ਇਸ ਦੇ ਨਾਲ ਹੀ ਪਿਛਲੀਆਂ ਤਿੰਨ ਚੋਣਾਂ 'ਚ ਅਕਾਲੀ ਦਲ ਦੇ ਹਿੱਸੇ ਆਈ ਬਠਿੰਡਾ ਸੀਟ ਤੇ ਆਪ ਅਤੇ ਕਾਂਗਰਸ ਦੇ ਉਮੀਦਵਾਰ ਕਾਰਨ ਇਸ ਵਾਰ ਮੁਕਾਬਲਾ ਸਖਤ ਹੈ। ਇਸ ਤੋਂ ਇਲਾਵਾ ਖਡੂਰ ਸਾਹਿਬ ਸੀਟ ਖਾਲਿਸਤਾਨ ਸਮਰਥਕ ਅੰਮ੍ਰਿਤਪਾਲ ਸਿੰਘ ਕਾਰਨ ਵੀ ਸੁਰਖੀਆਂ 'ਚ ਹੈ, ਜੋ National Security Act N S A ਤਹਿਤ ਜੇਲ੍ਹ 'ਚ ਬੰਦ ਹੈ। ਜੇਲ੍ਹ ਤੋਂ ਚੋਣ ਲੜਨ ਦੇ ਬਾਵਜੂਦ ਉਹ ਕਾਂਗਰਸ ਅਤੇ ਆਪ ਦੇ ਉਮੀਦਵਾਰਾਂ ਨਾਲ ਡਟ ਕੇ ਟੱਕਰ ਲੈ ਰਹੇ ਨੇ। ਇਸ ਵਾਰ ਪੰਜਾਬ ਵਿੱਚ ਭਾਜਪਾ ਚਰਚਾ ਵਿੱਚ ਹੈ। ਹਿੰਦੂ ਅਤੇ ਸ਼ਹਿਰੀ ਵੋਟਰਾਂ ਦਾ ਝੁਕਾਅ ਭਾਜਪਾ ਵੱਲ ਹੈ, ਪਰ ਕਿਸਾਨਾਂ ਨੇ ਭਾਜਪਾ ਲਈ ਸਮੀਕਰਨ ਵਿਗਾੜ ਦਿੱਤੇ ਨੇ। ਪੰਜਾਬ ਦੀ ਪੈਂਹਠ ਪਰਸੈਂਟ ਆਬਾਦੀ ਪਿੰਡਾਂ ਵਿੱਚ ਰਹਿੰਦੀ ਹੈ। ਪੰਜਾਬ ਵਿੱਚ ਅਠਵੰਜਾ ਪਰਸੈਂਟ ਆਬਾਦੀ ਸਿੱਖ ਹੈ, ਜਦੋਂ ਕਿ ਪੈਂਤੀ ਪਰਸੈਂਟ ਆਬਾਦੀ ਹਿੰਦੂ ਹੈ। ਮਾਲਵੇ ਅਤੇ ਮਾਝੇ ਦੇ ਪੇਂਡੂ ਖੇਤਰਾਂ ਵਿੱਚ ਕਿਸਾਨ ਅੰਦੋਲਨ ਦਾ ਪ੍ਰਭਾਵ ਹੈ। ਇਸ ਦੇ ਨਾਲ ਹੀ ਜ਼ਿਆਦਾਤਰ ਸਿੱਖ ਵੋਟਾਂ ਦਾ ਝੁਕਾਅ ਵੀ ਭਾਜਪਾ ਵੱਲ ਨਹੀਂ ਹੈ।